ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਦਿਹਾੜਾ ਅੰਮ੍ਰਿਤਸਰ ਸ਼ਹਿਰ ਦੇ ਵੱਖ-ਵੱਖ ਮੰਦਿਰਾਂ ਵਿੱਚ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ, ਜਿਸ ਵਿੱਚ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਸ਼ਹਿਰ ਦੇ ਵੱਖ-ਵੱਖ ਮੰਦਿਰਾਂ ਵਿੱਚ ਮੱਥਾ ਟੇਕਿਆ ਅਤੇ ਦੇਸ਼ ਦੀ ਖੁਸ਼ਹਾਲੀ ਦੀ ਅਰਦਾਸ ਕੀਤੀ। ਇਸ ਮੌਕੇ ਉਹਨਾਂ ਨੇ ਗੋਲਡਨ ਸਿਟੀ ਮੰਦਿਰ, ਪੰਚਰਤਨ ਮੰਦਿਰ ਨਾਰਾਇਣਗੜ੍ਹ, ਪ੍ਰਾਚੀਨ ਸ਼ਿਵਾਲਾ ਮੰਦਿਰ ਰਾਣੀ ਕਾ ਬਾਗ, ਸ਼ੰਕਰ ਧਾਮ ਮੰਦਿਰ ਆਨੰਦ ਐਵੀਨਿਊ ਝਬਾਲ ਰੋਡ, ਰਾਧਾ ਕ੍ਰਿਸ਼ਨ ਮੰਦਿਰ ਰੂਪਨਗਰ, ਸ਼ਿਵਾਲਾ ਗੰਗਾ ਰਾਮ, ਇਸਕੌਨ ਮੰਦਿਰ ਵਰਿੰਦਾਵਨ ਗਾਰਡਨ ਫਤਿਹਗੜ੍ਹ ਚੂੜੀਆਂ ਵਿਖੇ ਮੱਥਾ ਟੇਕਣ ਪੁੱਜੇ ਤਾਂ ਵੱਖ-ਵੱਖ ਮੰਦਿਰ ਕਮੇਟੀਆਂ ਵੱਲੋਂ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਵਾਮੀ ਸ਼੍ਰੀ ਨਿਵਾਸੂ ਜੀ ਮਹਾਰਾਜ, ਕੌਂਸਲਰ ਵਿਕਾਸ ਸੋਨੀ, ਪਰਮਜੀਤ ਸਿੰਘ ਚੋਪੜਾ, ਕਮਲ ਪਹਿਲਵਾਨ, ਸਾਬਕਾ ਵਿਧਾਇਕ ਅਮਰਪਾਲ ਸਿੰਘ ਬੋਨੀ, ਡਾਕਟਰ ਨਰੇਸ਼ ਚਾਵਲਾ, ਬਲਵਿੰਦਰ ਸਿੰਘ ਵੀ ਹਾਜ਼ਰ ਸਨ।
ਗੋਵਿੰਦ ਜੈ ਜੈ ਗੋਪਾਲ ਜੈ ਜੈ। ਗੋਵਿੰਦ ਜੈ ਜੈ ਗੋਪਾਲ ਜੈ। ਰਾਧਾ ਰਮਣ ਹਰੀ ਗੋਵਿੰਦ ਜੈ ਜੈ। ਰਾਧਾ ਰਮਣ ਹਰੀ ਗੋਵਿੰਦ ਜੈ ਜੈ। ਗੋਵਿੰਦ ਜੈ ਜੈ ਗੋਪਾਲ ਜੈ ਜੈ। ਗੋਵਿੰਦ ਜੈ ਜੈ ਗੋਪਾਲ ਜੈ ਜੈ। ਰਾਧਾ ਰਮਣ ਹਰੀ ਗੋਵਿੰਦ ਜੈ ਜੈ। ਰਾਧਾ ਰਮਣ ਹਰੀ ਗੋਵਿੰਦ ਜੈ ਜੈ। ਗੋਵਿੰਦ ਜੈ ਜੈ ਗੋਪਾਲ ਜੈ ਜੈ। ਗੋਵਿੰਦ ਜੈ ਜੈ ਗੋਪਾਲ ਜੈ ਜੈ। ਰਾਧਾ ਰਮਣ ਹਰੀ ਗੋਵਿੰਦ ਜੈ ਜੈ। ਰਾਧਾ ਰਮਣ ਹਰੀ ਗੋਵਿੰਦ ਜੈ ਜੈ। ਗੋਵਿੰਦ ਜੈ ਜੈ ਗੋਪਾਲ ਜੈ ਜੈ। ਗੋਵਿੰਦ ਜੈ ਜੈ ਗੋਪਾਲ ਜੈ ਜੈ। ਰਾਧਾ ਰਮਣ ਹਰੀ ਗੋਵਿੰਦ ਜੈ ਜੈ। ਰਾਧਾ ਰਮਣ ਹਰੀ ਗੋਵਿੰਦ ਜੈ ਜੈ। ਗੋਵਿੰਦ ਜੈ।
ਦਾ ਦਿਨ ਹੈ। ਅੱਜ ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਜਨਮ ਅਸ਼ਟਮੀ ਦਾ ਦਿਨ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ। ਸੋ ਸਭ ਤੋਂ ਪਹਿਲਾਂ ਤਾਂ ਮੈਂ ਸਾਰੀਆਂ ਸੰਗਤਾਂ ਨੂੰ ਅੱਜ ਦੇ ਸ਼ੁਭ ਦਿਨ ਤੇ ਮੁਬਾਰਕਬਾਦ ਦਿੰਦਾ। ਅੱਜ ਅਸੀਂ ਭਗਵਾਨ ਕ੍ਰਿਸ਼ਨ ਜੀ ਦੇ ਚਰਨਾਂ 'ਚ ਇਹੋ ਅਰਦਾਸ ਕਰਦੇ ਹਾਂ ਕਿ ਉਹਨਾਂ ਦਾ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰਵੇ, ਸਾਰੇ ਪਰਿਵਾਰ ਤਰੱਕੀਆਂ ਕਰਨ, ਸਾਰੇ ਖੁਸ਼ੀਆਂ ਮਾਣਨ। ਅਸੀਂ ਇਸ ਤਰ੍ਹਾਂ ਹੀ ਆਪਸੀ ਭਾਈਚਾਰੇ ਪ੍ਰੇਮ ਨਾਲ ਜਿੰਨੇ ਵੀ ਸਾਡੇ ਧਾਰਮਿਕ ਤਿਉਹਾਰ ਆ, ਅਸੀਂ ਇਸ ਤਰ੍ਹਾਂ ਹੀ ਸ਼ਰਧਾ ਤੇ ਖੁਸ਼ੀਆਂ ਨਾਲ ਮਨਾਉਂਦੇ।